ਮੇਰੇ ਕੋਲ ਤੇ ਇਹਨਾਂ ਨੇ ਨਾ ਫੋਨ ਵੀ ਖੋਹ ਲਿਆ ਵਾ। ਜੇ ਮੇਰਾ ਵੱਸ ਚੱਲਦਾ ਨਾ, ਮੈਂ ਹੁਣ ਤੱਕ ਕੁੜੀ ਨੂੰ ਫੋਨ ਕਰ ਲੈਣਾ।
ਜੇ ਇਹ ਚੱਲ ਗਈ ਨਾ ਉੱਥੇ, ਇਹਨੇ ਸਾਨੂੰ ਫਸਾ ਦੇਣਾ ਈ।
ਮੈਂ ਹੁਣ ਚੱਲਿਆ ਈ ਓ ਤੇ ਆਹ ਦਰਵਾਜ਼ਾ ਬੰਦ ਕਰ ਲਈ।
ਕੋਈ।
ਮੈਨੂੰ ਤਾਂ ਲੱਗਦਾ ਵਾ ਵੀ ਇੱਥੇ ਹੈ ਹੀ ਨਹੀਂਗੇ।
ਮਾਤਾ ਬੈਠੇ ਹੋ?
ਆਹੋ ਬੈਠੀ ਆ, ਜਾ।
ਤੇ ਮੈਂ ਨਾ ਮਰਿਆ ਚੱਲਿਆ ਸੀ।
ਕਿੱਥੇ?
ਸੰਦੀਪ ਦੀ ਮਾਸੀ ਘਰ ਪਤਾ ਕਰਨਾ ਵਾ, ਪਰ ਉਹ ਘਰ ਤੇ ਨਹੀਂ ਆਏ ਕਦੇ।
ਲੱਗਾ ਪਤਾ ਕੋਈ ਥੋੜਾ ਬਹੁਤਾ?
ਉਹ ਪਤਾ ਤਾਂ ਨਹੀਂ ਲੱਗਾ, ਹੁਣ ਆਪਣੇ ਤੌਰ ਤੇ ਨਾ ਵੇਖੀਏ ਸਹੀ, ਪਰ ਰਹਿਣ ਕਿੱਥੇ ਡਏ ਆ, ਕੀ ਪਤਾ ਘਰ ਹੀ ਆ ਗਏ ਹੁਣ।
ਮੈਂ ਵੀ ਇਹੋ ਚਾਹੁੰਦੀ ਹਾਂ ਕਿਤੇ ਫੜੇ ਜਾਣ ਨਾ ਦਵਾ ਦਵ, ਤੇ ਚੱਲ ਇਹਨਾਂ ਨੂੰ ਸਜ਼ਾ ਸੁਜ਼ਾ ਮਿਲ ਜੇ ਇਹਨਾਂ ਨੂੰ, ਤੇ ਅਸੀਂ ਵੀ ਕੋਈ ਕੰਮ ਕਰਨ ਵਾਲੇ ਘਰ ਬਣੀਏ ਕੋਈ।
ਉਹ ਮਾਤਾ ਆਪਾਂ ਕੰਮ ਕੀ ਕਰਨਾ ਵਾ, ਕੋਈ ਗੱਲ ਨਹੀਂ, ਫੜੇ ਹੀ ਜਾਣਾ ਵਾ, ਕਿੰਨਾ ਕੁ ਚਿਰ ਲੁਕਣਗੇ।
ਉਹ ਤੇ ਗੱਲ ਠੀਕ ਆ ਦਲਜੀਤ, ਮੇਰੇ ਕੋਲ ਕੰਮ ਨਹੀਂ ਹੁੰਦਾ ਹੁਣ, ਤੈਨੂੰ ਪਤਾ ਤਾਂ ਹੈਗਾ ਸਰੀਰ ਮੇਰਾ ਮਾੜਾ ਵਾ। ਮੈਂ ਤੇ ਨਾ ਹੁਣ ਨਾ ਕੋਈ ਚੰਗਾ ਮਾੜਾ ਤੇਰਾ ਲੱਭ ਕੇ ਨਾ ਤੇ ਕਰ ਦੇਣਾ ਵਾ, ਤੇ ਮੇਰੇ ਕੋਲ ਰਸੋਈ ਦਾ ਕੰਮ ਨਹੀਂ ਆ ਹੁੰਦਾ ਹੁਣ।
ਉਹ ਮਾਤਾ ਕੋਈ ਗੱਲ ਨਹੀਂ, ਇੱਕ ਵਾਰੀ ਨਾ ਆਹ ਕੰਮ ਨਿਬੇੜ ਲੈਂਦੇ, ਫਿਰ ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰ ਲਾਂਗਾ।
ਤੂੰ ਛੇਤੀ ਕਰ ਫਿਰ ਜਿ ਜਿਸ ਤਰ੍ਹਾਂ ਵੀ ਹੁੰਦੀ ਆ। ਹੁਣ ਮੁੰਡੇ ਪਏ ਤੇ ਹੈਗੇ ਆ ਮਗਰ, ਪਰ ਚੱਲ ਹੁਣ ਕੋਈ ਵੇਲਾ ਵਕਤ ਆਊਗਾ ਤਾਂ ਫੇਰ ਹੀ ਆ ਹੁਣ।
ਉਹ ਮਾਤਾ ਬਾਕੀ ਤੇ ਪੁਲਿਸ ਦੇ ਹੱਥ ਵੱਸ ਵਾ, ਅਸੀਂ ਵੀ ਆਪਣੇ ਨਾਲ ਜ਼ੋਰ ਲਾਉਣ ਡੇ ਆ, ਉਹ ਵੀ ਲਾਉਣ ਡੇ ਆ। ਇਹ ਆ ਵੀ ਪੈਸੇ ਵੀ ਨਹੀਂ ਲੈਣ ਡੇ, ਕਹਿੰਦੇ ਆਪਾਂ ਇਦਾਂ ਹੀ ਕੰਮ ਕਰਨਾ ਵਾ।
ਕੀ ਪਤਾ ਉਹਨਾਂ ਨੇ ਨੀ ਗਾੜੀ ਦੇ ਦਿੱਤੀ।
ਉਹ ਨਹੀਂ ਮਾਤਾ, ਬੰਦੇ ਚੰਗੇ ਆ, ਕਈ ਅਫਸਰ ਚੰਗੇ ਵੀ ਹੁੰਦੇ ਆ ਜਿਹੜੇ ਬਿਨਾਂ ਪੈਸਿਆਂ ਤੋਂ ਵੀ ਕੰਮ ਕਰ ਦਿੰਦੇ ਆ।
ਬਿਨਾਂ ਪੈਸੇ ਤੋਂ ਕੌਣ ਕਰਦਾ ਕੰਮ ਭਲਾ? ਨਹੀਂ ਕਰਦਾ ਕੋਈ ਵੀ।
ਹੁਣ ਪਤਾ ਨਹੀਂ ਆ ਮਾਤਾ ਕੀ ਹੋਣ ਡਿਆ ਵਾ।
ਆਹ ਜਿਹੜੇ ਤੁਹਾਡੇ ਕੋਲ ਫੜਨੇ ਨੀ ਨਾ ਡੇ, ਉਹਨਾਂ ਪੈਸੇ ਗੇਤੇ ਝੋਕਤੇ ਆ ਉਹਨਾਂ ਨੂੰ।
ਤੇ ਅਸੀਂ ਕਿਤੇ ਘੱਟ ਦੇਣ ਡੇ ਸੀ, ਜੋਨ ਭਾਈ ਦੇ ਇੱਕ ਵਾਰੀ ਕਹਿੰਦਾ ਸੀ ਪੰਜ ਲੱਖ ਰੁਪਇਆ ਵੀ ਦੇ ਦਿੰਨੇ ਆ, ਬਸ ਇੱਕ ਵਾਰੀ ਸਜ਼ਾ ਦਵਾ ਦਿਓ ਤੁਸੀਂ। ਉਹਨਾਂ ਨਹੀਂ ਫੜੇ ਪੈਸੇ।
ਪਰ ਫੜੇ ਨੀ ਨਾ ਜਾਣੇ, ਫਿਰ ਫੜੇ ਜਾਣ ਤੇ ਫੇਰ ਹੀ ਆ ਨਾ, ਫੇਰ ਹੀ ਸਜ਼ਾ ਮਿਲੂ ਉਹਨਾਂ ਨੂੰ।
ਚਲੋ ਭੱਜ ਦੌੜ ਤੇ ਕਰਨ ਡੇ ਆ, ਤੇ ਆ ਗਿਆ ਫਿਰ ਮੈਂ ਹੋ ਕੇ, ਠੀਕ ਆ।
ਚੱਲ ਹੋਇਆ ਫਿਰ। ਚਲੋ ਕਿਤੇ ਫੜੇ ਜਾਣ ਛੇ ਛੇਤੀ ਤੇ ਚੱਲ ਇਹਨਾਂ ਨੂੰ ਵੀ ਕਿਤੇ ਸਜ਼ਾ ਮਿਲ ਜੇ ਤੇ ਇਹਨਾਂ ਨੂੰ ਪਤਾ ਲੱਗ ਜੇ ਇਹਨਾਂ ਨੂੰ ਸਾਰਾ ਹੀ ਇਹਨਾਂ ਨੂੰ।
ਮੇਰੇ ਹਿਸਾਬ ਨਾਲ ਨਾ ਪੁਲਿਸ ਵਾਲਿਆਂ ਨੂੰ ਪੈਸੇ ਦੇ ਹੀ ਦੇਣੇ ਚਾਹੀਦੇ ਆ, ਕਿ ਉਹ ਮੁੜ ਕੇ ਇਹ ਨਾ ਹੋਵੇ ਵੀ ਪੈਸਿਆਂ ਖੁਣੋਂ ਸਾਡਾ ਕੰਮ ਅੜਿਆ ਰਵੇ। ਮੂੰਹੋਂ ਤੇ ਕਹਿੰਦੇ ਆ ਉਹ ਵੀ ਨਹੀਂ ਭਾਜੀ ਸਾਨੂੰ ਕੁਛ ਨਹੀਂ ਚਾਹੀਦਾ, ਗੱਲਬਾਤ ਸਾਡੀ ਹੋ ਗਈ ਆ, ਪਰ ਜਿਹੜੇ ਹਿਸਾਬ ਨਾਲ ਕੰਮ ਚੱਲਣ ਡਿਆ ਨਾ, ਮੈਨੂੰ ਲੱਗਦਾ ਕਮੀ ਪੈਸਿਆਂ ਦੀ ਆ ਇਕੱਲੀ। ਕੀ ਕਰੀਏ, ਮੁੜ ਕੇ ਬਲਜੀਤ ਭਾਈ ਨੇ ਵੀ ਕਹਿਣਾ ਸਾਨੂੰ ਵੀ ਤੁਸੀਂ ਪੈਸੇ ਨਹੀਂ ਦੇਣੇ, ਤੇ ਜੇ ਪੈਸੇ ਨਾ ਦਈਏ ਤਾਂ ਮੈਨੂੰ ਲੱਗਦਾ ਕੰਮ ਹੋਣਾ ਵੀ ਨਹੀਂਗਾ।
ਹੈਲੋ, ਸਤਿ ਸ਼੍ਰੀ ਅਕਾਲ ਮੁਖਤਿਆਰ ਭਾਜੀ।
ਮੈਂ ਨਾ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀਗੀ, ਫ੍ਰੀ ਹੋ ਤੁਸੀਂ ਇੱਕ ਮਿੰਟ?
ਹਾਂਜੀ, ਹਾਂ, ਫ੍ਰੀ ਮੈਂ ਜੋਬਨ, ਦੱਸੋ।
ਮੈਂ ਸੋਚਣ ਡਿਆ ਸੀ, ਜੋਤ ਨਾਲ ਸਲਾਹ ਕਰਨ ਡਿਆ ਸੀਗਾ ਵੀ ਯਾਰ ਕੰਮ ਨਾ ਥੋੜ੍ਹਾ ਜਿਹਾ ਢਿੱਲਾ ਪੈਂਦਾ ਲੱਗਦਾ ਯਾਰ, ਪੁਲਿਸ ਚਾਹਵੇ ਤਾਂ ਸਾਰੇ ਕੰਮ ਕਰ ਸਕਦੀ ਓਦਾਂ।
ਹੂੰ ਹੂੰ
ਤੇ ਮੈਂ ਸੋਚਣ ਡਿਆ ਸੀ ਵੀ ਕਿਤੇ ਇਹ ਤਾਂ ਨਹੀਂ ਗੱਲ ਹੈਗੀ, ਚਲੋ ਵਾਕਫੀ ਤਾਂ ਹੈਗੀ ਉਹਨਾਂ ਦੇ ਨਾਲ, ਪਰ ਕਈ ਵਾਰੀ ਕੀ ਹੁੰਦਾ ਵਾ ਵੀ ਹੋ ਸਕਦਾ ਵੀ ਅਗਲੇ ਕੁਛ ਲੱਭਦੇ ਹੋਣ ਵੀ ਹਨਾ ਕੋਈ ਸਾਡੀ ਸੇਵਾ ਪਾਣੀ ਕਰਨ ਤੇ ਫੇਰ ਅਸੀਂ ਕੰਮ ਸ਼ੁਰੂ ਕਰੀਏ।
ਹੂੰ ਹੂੰ ਹੂੰ
ਕਿਉਂ ਸੰਦੀਪ ਨੂੰ ਫੜੀ ਨੂੰ ਪੂਰੇ ਦੋ ਦਿਨ ਹੋ ਗਏ ਅੱਜ,
ਹੂੰ
ਤੇ ਗੱਲ ਕਿਸੇ ਪਾਸੇ ਲੱਗਣ ਨਹੀਂ ਡਈ। ਮੈਂ ਸੋਚ ਰਿਹਾ ਸੀ ਕਿ ਸਵੇਰੇ ਚੱਲੀਏ ਤੇ ਮਾੜੀ ਜਿਹੀ ਕੋਈ ਸੇਵਾ ਕਰਕੇ ਆਈਏ ਉਹਨਾਂ ਦੀ, ਕਿੱਦਾਂ ਕਰੀਏ?
ਗੱਲ ਤੇਰੀ ਠੀਕ ਆ ਜੋਬਨ,
ਹੂੰ
ਪੈਸੇ ਥੋੜ੍ਹੇ ਬਹੁਤੇ ਦੇਣੇ ਪੈਣੇ ਆ।
ਮੈਂ ਵੀ ਸੋਚਣ ਡਿਆ ਸੀ, ਮੈਂ ਕਿਹਾ ਕਿਤੇ ਕੰਮ ਰਹਿੰਦਾ ਰਹਿੰਦਾ ਰਹਿ ਨਾ ਜਾਵੇ ਯਾਰ, ਕਿੱਦਾਂ ਗੱਲ ਬਣੂ।
ਯਾਰ ਇੱਦਾਂ ਆਪਾਂ ਕਰਨੇ ਆ, ਆਪਾਂ ਪੈਸੇ ਥੋੜ੍ਹੇ ਬਹੁਤੇ ਦੇ ਦਿੰਦੇ ਹਾਂ ਪੁਲਿਸ ਨੂੰ, ਠੀਕ ਆ।
ਹੂੰ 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 ਹੂੰ
ਉਹਨਾਂ ਦੀ ਅੱਖ ਝੁਕਾਈ ਹੋਵੇਗੀ ਨਾ ਅਤੇ ਸਾਡੇ ਵੱਲ ਧਿਆਨ ਵੱਧ ਦੇਣਗੇ ਉਹ, ਠੀਕ ਹੈ ਨਾ।
ਏਦਾਂ ਏਦਾਂ ਕਰਿਓ, ਤੁਸੀਂ ਕੱਲ੍ਹ ਦਾ ਟਾਈਮ ਰੱਖਿਓ ਥੋੜ੍ਹਾ ਜਿਹਾ, ਹੈਂ।
ਕੋਈ ਗੱਲ ਨਹੀਂ, ਮੈਂ ਫਰੀ ਹਾਂ ਸਵੇਰੇ।
ਕੱਲ੍ਹ ਨੌ ਕੁ ਵਜੇ ਦਾ ਟਾਈਮ ਰੱਖਿਓ, ਫਿਰ ਅਸੀਂ ਹੋਵਾਂਗੇ ਘੜੀ ਘੜੀ ਜਾ ਕੇ।
ਠੀਕ ਆ।
ਠੀਕ ਆ, ਟਾਈਮ ਰੱਖਿਓ। ਚਲੋ ਕੋਈ ਕੱਲ੍ਹ ਮਿਲਦੇ, ਤੁਸੀਂ ਕਰ ਲਓ ਰੈਸਟ, ਹੈਂ।
ਹਾਂ, ਚਲੋ ਠੀਕ ਆ, ਓਕੇ ਓਕੇ।
ਠੀਕ ਹੈ ਭਾਜੀ।
ਗੱਲ ਤਾਂ ਜੋਬਨ ਦੀ ਵੀ ਠੀਕ ਆ, ਦਿਨ ਬੜੇ ਹੋ ਗਏ ਆ ਅਤੇ ਪੁਲਿਸ ਕਿਸੇ ਬੰਨੇ ਲੱਗਣ ਨਹੀਂ ਡਈ। ਜਿੰਨਾ ਚਿਰ ਪੈਸੇ ਨਾ ਨਾ ਦਿੱਤੇ, ਗੱਲ ਨਹੀਂ ਬਣਨੀ। ਚੱਲ ਕੋਈ ਗੱਲ ਨਹੀਂ, ਸਵੇਰੇ ਚੱਲਦਾ ਮੈਂ ਜੋਬਨ ਦੇ ਨਾਲ, ਦੇਖਦੇ ਕੀ ਬਣਦਾ।
ਮੈਂ ਕਿਹਾ ਤੁਹਾਡੇ ਵਾਸਤੇ ਰੋਟੀ ਲਾਵਾਂ?
ਉਹ ਰੋਟੀ ਵੀ ਖਾ ਲੈਂਦੇ ਹਾਂ ਪਰਮੀਤ।
ਹਾਂਜੀ।
ਜੋਬਨ ਦਾ ਫੋਨ ਆਇਆ ਦਾ ਸੀ।
ਕੀ ਕਹਿੰਦਾ?
ਕਹਿਣਾ ਕੀ ਹੈ ਯਾਰ, ਉਹੀ ਗੱਲ ਉਹ ਕਰਨ ਡਿਆ ਸੀ ਕਿ ਭਾਜੀ ਗੱਲ ਨਹੀਂ ਬਣਦੀ ਦੀ, ਸੰਦੀਪ ਨੂੰ ਫੜੇ ਨੂੰ ਵੀ ਦੋ ਦਿਨ ਹੋ ਗਏ ਆ ਅਤੇ ਬਾਕੀ ਭਾਜੀਆਂ ਦਾ ਪਤਾ ਨਹੀਂ ਲੱਗਣ ਡਿਆ, ਅਤੇ ਜਾਂ ਤਾਂ ਪੁਲਿਸ ਨਹੀਂ ਗੱਲ ਕਰਨ ਡਈ ਦੀ ਕੋਈ ਚੱਜ ਨਾਲ।
ਹੂੰ। ਜੀਆਂ ਦਾ ਪਤਾ ਕੀ ਲੱਗਣਾ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਸੰਦੀਪ ਫੜੀ ਗਈ ਹੈ। ਉਹ ਹੁਣ ਹੋਰ ਕਿਤੇ ਟਿਕਾਣਾ ਚੇਂਜ ਕਰ ਲਿਆ ਉਹਨਾਂ ਨੇ।
ਹੂੰ ਉਹ ਪਰਮੀਤ, ਪੁਲਿਸ ਚਾਹਵੇ ਨਾ ਇੱਕ ਮਿੰਟ 'ਚ ਫੜ ਲਏ ਇਹਨਾਂ ਨੂੰ।
ਆਹੋ, ਕੀ ਪਤਾ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਜਿਹੜਾ ਫੜਨ ਨਹੀਂ ਡੇ ਤੇ ਜੋ।
ਹੋ ਸਕਦਾ ਉਹਨਾਂ ਨੇ ਪੈਸੇ ਚਾੜੇ ਹੋਣ ਕਿ ਚੰਗੇ ਅਫਸਰ ਨੂੰ ਮਿਲੇ ਹੋਣ ਉਹ, ਜਿਨ੍ਹਾਂ ਨੇ ਕੰਮ ਕੀਤੇ ਦਾ ਨਾ ਇੱਦਾਂ ਦਾ, ਤਾਂ ਉਹਨਾਂ ਨੂੰ ਡਰ ਤਾਂ ਹੁੰਦਾ ਹੀ ਆ।
ਆਹੋ। ਹਾਂਜੀ। ਹੂੰ। ਨਹੀਂ, ਗੱਲ ਇੱਦਾਂ ਹੀ ਆ, ਉਹਨਾਂ ਨੇ ਪੈਸੇ ਦਿੱਤੇ ਹੀ ਆ ਤੇ ਫੇਰ ਹੀ ਨਹੀਂ ਫੜਨ ਡੇ। ਤੇ ਜੋਬਨ ਨੂੰ ਕਹੋ ਕਿ ਤੂੰ ਵੀ ਪੈਸੇ ਥੋੜ੍ਹੇ ਬਹੁਤੇ ਦੇ ਦੇ।
ਉਹ ਜੋਬਨ ਤੇ ਵਿਚਾਰਾ ਆਪ ਕਹਿਣ ਡਿਆ ਕਿ ਭਾਜੀ ਸਵੇਰੇ ਚੱਲੀਏ ਅਤੇ ਉਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਆਈਏ, ਉਹ ਤਾਂ ਆਪ ਕਹਿਣ ਡਿਆ।
ਅੱਛਾ। ਆਹ ਤੇ ਕੋਈ ਗੱਲ ਨਹੀਂ, ਦੇਰ ਕਿਉਂ ਕਰਨ ਡੇ ਫਿਰ? ਤੇ ਇੱਦਾਂ ਕਰੋ, ਥੋੜ੍ਹੇ ਬਹੁਤੇ ਤੁਹਾਡੇ ਕੋਲ ਪੈਸੇ ਹੋਣਗੇ ਨਾ ਤੇ ਉਹ ਵੀ ਲੈ ਜਾਓ ਨਾਲ, ਤੇ ਥੋੜ੍ਹੇ ਬਹੁਤ ਜੋਬਨ ਕਰ।
ਓਏ ਆਹੋ, ਪੁਲਿਸ ਵਾਲਿਆਂ ਨੇ ਬੜੇ ਕਿਤੇ ਦੋ ਲੱਖ ਰੁਪਈਆ ਥੋੜ੍ਹਾ ਲੈਣਾ ਉਹਨਾਂ ਨੇ, ਉਹ ਥੋੜ੍ਹੇ ਬਹੁਤੇ ਪੈਸੇ ਲੈਣੇ ਆ ਉਹਨਾਂ ਨੇ ਅਤੇ ਕੰਮ ਹੋ ਜਾਣਾ।
ਆਹੋ, ਚੱਲ ਫਿਰ ਵੀ ਕੋਲ ਤੇ ਚੰਗੇ ਹੁੰਦੇ ਆ ਨਾ, ਜੋਬਨ ਨੂੰ ਵੀ ਹੌਸਲਾ ਹੋਊਗਾ ਕਿ ਭਾਜੀ ਲੈ ਕੇ ਆਏ ਆ।
ਕੋਈ ਨਹੀਂ, ਮੈਂ ਲੈ ਜਾਂਗਾ ਨਾਲ, ਸਵੇਰੇ ਮੈਂ ਜਾਂਦਾ ਉਹਦੇ ਨਾਲ, ਠੀਕ ਆ।
ਹਾਂਜੀ।
ਦੇਖ ਲੈ ਕਿੱਦਾਂ ਦਾ ਸਮਾਂ ਆ ਗਿਆ ਹੈ, ਸੱਚ ਸਾਬਤ ਕਰਨ ਵਾਸਤੇ ਵੀ ਸਾਨੂੰ ਪੈਸੇ ਦੇਣੇ ਪੈਣ ਡੇ ਆ।
ਉਹੀ ਤਾਂ ਗੱਲ ਆ ਨਾ, ਪੈਸੇ ਨਾ ਦੇਈਏ ਨਾ ਤਾਂ ਕੋਈ ਵੀ ਨਹੀਂ ਸਾਥ ਦਿੰਦਾ।
ਅੱਜ ਕਿੰਨੇ?
ਨੀ ਜਿੰਨੀ ਬੇਇੱਜ਼ਤੀ ਜਿੰਨੀ ਬੇਇੱਜ਼ਤੀ ਕਰਵਾਈ ਹੈ ਕਰਵਾਈ ਹੈ ਕਦੀ ਮੇਰੀ ਕਦੀ ਬੇਇੱਜ਼ਤੀ ਨਹੀਂ ਬੇਇੱਜ਼ਤੀ ਨਹੀਂ ਹੋਈ। ਹੁਣ ਤੇਰੀਆਂ ਹੁਣ ਤੇਰੀਆਂ ਛੱਡਣਾ ਛੱਡਣਾ ਵੇਖੀ ਤੇਰਾ ਵੇਖੀ ਤੇਰਾ ਭੈਣ ਜੀ ਭੈਣ ਜੀ ਦੇ ਮੂੰਹ ਦੇ ਵਿੱਚ ਮੂੰਹ ਦੇ ਵਿੱਚ ਚੱਲ ਚੱਲ ਚੱਲ। ਸੰਦੀਪ ਨਾਲ ਚੰਗਾ ਕਰਦੀ ਰਹੀ ਕਰਦੀ ਰਹੀ।
ਰਮਨ, ਬੜੀ ਚੁੱਪ ਕਰਕੇ ਬੈਠੀ, ਕੀ ਗੱਲ ਹੋ ਗਈ ਆ?
ਭੈਣ ਜੀ ਚੁੱਪ ਕੀ ਕਰਨਾ ਵਾ, ਮੈਂ ਤੇ ਹੁਣ ਹਾਰ ਗਈ ਆ। ਮੈਨੂੰ ਕੋਈ ਸਮਝ ਨਹੀਂ ਆਉਣ ਡਈ ਵੀ ਮੈਂ ਹੁਣ ਕੀ ਕਰਾਂ। ਕੁੜੀ ਵੱਲ ਧਿਆਨ ਜਾਂਦਾ ਵਾ, ਦੋ ਪੈਂਦੇ ਆ, ਜੇ ਮੁੰਡਾ ਵਾ ਉਹ ਵੀ ਕਹਿਣ ਡਿਆ ਵੀ ਕੋਈ ਗੱਲ ਨਹੀਂ ਬਣ ਡਈ। ਦੱਸੋ ਮੈਂ ਕੀ ਕਰਾਂ ਹੁਣ? ਆ ਘਰ ਜਿਹੜਾ ਨਾ ਵੱਢਣ ਖਾਣ ਨੂੰ ਪੈਣ ਡਿਆ ਵਾ, ਮੇਰਾ ਤਾਂ ਮਾਸਾ ਜੀ ਨਹੀਂ ਇੱਥੇ ਲੱਗਣ ਡਿਆ। ਮੇਰਾ ਇਰਾਦਾ ਇੱਥੋਂ ਕਿਸੇ ਬੰਨੇ ਨਿਕਲ ਹੀ ਜਾਵਾਂ ਮੈਂ।
ਹਾਏ ਹਾਏ, ਕਿੱਥੇ ਨਿਕਲਣਾ ਆ? ਮਸਾਂ ਦੇ ਘਰੇ ਘਰ ਆਏ ਆ। ਤੇ ਬਾਕੀ ਮੇਰੀ ਸੁਣ ਗੱਲ, ਦਿਨ ਸਦਾ ਇੱਕੋ ਜਿਹੇ ਨਹੀਂ ਰਹਿਣੇ। ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਨਿਕਲ ਹੀ ਜਾਣਾ ਆ। ਨਿਆਣਿਆਂ ਦਾ ਧਿਆਨ ਜਿਹੜਾ ਤੇਰਾ ਹੈਗਾ ਆ, ਮੈਂ ਮੰਨਦੀ ਆ, ਟੈਨਸ਼ਨ ਤੇ ਮੈਨੂੰ ਵੀ ਹੈਗੀ ਉਹਨਾਂ ਦੀ, ਪਰ ਹੁਣ ਕਰੀਏ ਕੀ?
ਭੈਣ ਜੀ ਕਰਨਾ ਕੀ ਆ, ਮੇਰਾ ਤੇ ਇਰਾਦਾ ਵਾ ਮੈਂ ਸੰਦੀਪ ਕੋਲ ਹੀ ਚਲ ਜਾਂ, ਜੇਲ੍ਹ ਹੋ ਜੂਗੀ ਤੇ ਹੋ ਜੇ। ਇੱਥੇ ਵੀ ਰੁਪਿੰਦਰ ਕਿਹੜਾ ਮੈਨੂੰ ਟਿਕ ਕੇ ਬਹਿਣ ਦੇਣ ਡਈ ਆ, ਉਹ ਵੀ ਮੈਨੂੰ ਬੜਾ ਤੰਗ ਕਰਦੀ ਆ।
ਕਿੱਦਾਂ ਦੀਆਂ ਗੱਲਾਂ ਕਰਨ ਡਈ ਰਮਨ? ਮੈਨੂੰ ਨਾ ਤੇਰੇ ਤੋਂ ਡਰ ਲੱਗਣ ਡਿਆ ਪਿਆ। ਕਿੱਥੇ ਜਾਣਾ ਹੁਣ? ਚੁੱਪ ਕਰਕੇ ਆਰਾਮ ਨਾਲ ਘਰੇ ਬੈਠੀ ਰਹਿ।
ਭੈਣ ਜੀ ਉਦੋਂ ਤੁਸੀਂ ਆਂਦੇ ਹੁੰਦੇ ਸੀ ਇਹਨੂੰ ਮਾਰ ਕੇ ਨਾ ਲਵਲੀ ਦਾ ਹੋਰ ਵਿਆਹ ਕਰਾਂਗੇ, ਸੌਖੇ ਘਰ ਦੀ ਕੁੜੀ ਲਿਆਵਾਂਗੇ, ਗੱਡੀ ਆਊਗੀ। ਹਾਏ ਹਾਏ ਬੁਰਿਆਂ ਪਾਪਾਂ ਨੂੰ, ਮੈਂ ਤਾਂ ਤੁਹਾਡੀਆਂ ਗੱਲਾਂ ਵਿੱਚ ਆ ਗਈ। ਮੈਨੂੰ ਨਹੀਂ ਪਤਾ ਮੈਨੂੰ ਆਹ ਦਿਨ ਵੇਖਣੇ ਪੈਣੇ ਆ। ਕਿੱਦਾਂ ਦਿਨ ਕੱਟੇ ਆ, ਕਦੀ ਕਿਸੇ ਦੀ ਬੰਬੀ ਤੇ ਬਹਿ, ਕਦੀ ਕਿਸੇ ਦੀ ਬੰਬੀ ਤੇ ਬਹਿ। ਇਹ ਕੰਮ ਕਦੀ ਮੈਂ ਵੇਖਿਆ ਨਹੀਂ। ਰਿਸ਼ਤੇਦਾਰਾਂ ਵਿੱਚ ਵੀ ਬੇਇੱਜ਼ਤੀ ਹੋਈ ਤੇ ਆਂਢ ਗੁਆਂਢ ਵੀ ਬੇਇੱਜ਼ਤੀ ਹੋਈ ਵੀ ਇਹਨੇ ਕੀ ਕੀਤਾ। ਇਹਦੇ ਨਾਲ ਤਾਂ ਬੰਦਾ ਮਰ ਜੇ ਤੇ ਉਹ ਚੰਗਾ ਵਾ, ਜੀ ਕੇ ਕੀ ਕਰਨਾ। ਮੇਰੇ ਕੋਲ ਤੇ ਇਹਨਾਂ ਨੇ ਨਾ ਫੋਨ ਵੀ ਖੋਹ ਲਿਆ ਵਾ। ਜੇ ਮੇਰਾ ਵੱਸ ਚੱਲਦਾ ਨਾ ਮੈਂ ਹੁਣ ਤੱਕ ਕੁੜੀ ਨੂੰ ਫੋਨ ਕਰ ਲੈਣਾ।
ਕੀ ਗੱਲ ਆ? ਤੂੰ ਬੜੀ ਡਰੀ ਡਰੀ ਜੀ ਆ, ਕੀ ਹੋਇਆ ਵਾ?
ਗੱਲ ਸੁਣੋ ਮੇਰੀ, ਮੈਨੂੰ ਤਾਂ ਲੱਗਦਾ ਰਮਨ ਦਾ ਦਿਮਾਗ ਖਰਾਬ ਹੋ ਗਿਆ ਆ।
ਕੀ ਗੱਲ ਹੋ ਗਈ?
ਬੜੀ ਉਖੜੀ ਉਖੜੀ ਜਿਹੀ ਫਿਰਨ ਡਈ ਆ ਤੇ ਬੜੀਆਂ ਹੋਰ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਆ।
ਹੂੰ।
ਕਹਿੰਦੀ ਮੈਨੂੰ ਤਾਂ ਡਰ ਆਉਣ ਡਿਆ ਆ, ਰੁਪਿੰਦਰ ਕਿਤੇ ਸੁਪਨੇ ਚ ਆਉਂਦੀ ਆ। ਤੇ ਨਾਲੇ ਪਤਾ ਕੀ ਕਹਿਣ ਡਈ ਜੀ, ਮੇਰਾ ਦਿਲ ਕਰਨ ਡਿਆ ਮੈਂ ਸੰਦੀਪ ਕੋਲ ਚੱਲ ਜਾ।
ਉਹ ਮੈਂ ਕਹਿੰਦਾ ਵਾਂ ਇਹਦਾ ਧਿਆਨ ਰੱਖ, ਇਹ ਕਿਤੇ ਸਾਡੀਆਂ ਜੜ੍ਹਾਂ 'ਚ ਨਾ ਬਹਿ ਜੇ। ਜੇ ਇਹ ਚੱਲ ਗਈ ਨਾ ਉੱਥੇ, ਇਹਨੇ ਸਾਨੂੰ ਫਸਾ ਦੇਣਾ ਈ। ਇਹ ਉਸੇ ਕੁੜੀ ਦੀ ਮਾਂ ਵਾ, ਪੰਗਾ ਖੜਾ ਹੋ ਜਾਣਾ ਈ।
ਇਹੋ ਤਾਂ ਮੈਂ ਸੋਚਣ ਡਈ ਆ ਵੀ ਇਹ ਗੱਲ ਇਹਦੇ ਦਿਮਾਗ 'ਚ ਆਈ ਕਿੱਦਾਂ। ਕਦੀ ਕਹਿਣ ਡਈ ਆ ਮੈਂ ਉਹਨੂੰ ਫੋਨ ਕਰ ਲਾਂ, ਤੇ ਕਦੀ ਕਹਿੰਦੀ ਵੀ ਮੈਂ ਉਹਦੇ ਕੋਲ ਚੱਲ ਜਾ। ਮੈਨੂੰ ਤੇ ਇਹਦੀ ਸਮਝ ਨਹੀਂ ਆਉਣ ਡਈ।
ਉਹ ਧਿਆਨ ਰੱਖੀ ਇਹਦਾ।
ਜੇ ਇਹ ਕਿਤੇ ਚੱਲ ਗਈ ਨਾ ਤਾਂ ਫੇਰ ਨਹੀਂ ਅਸੀਂ ਬਚਦੇ।
ਇੱਦਾਂ ਕਰ, ਤੂੰ ਨਾ ਅਜੇ ਕੋਈ ਗੱਲ ਕਰੀ, ਮੈਂ ਸੁਖਜਿੰਦਰ ਨਾਲ ਗੱਲ ਕਰਦਾ ਵੀ ਭਰਾਵਾ ਜੇ ਤੁਸੀਂ ਸਾਡੇ ਤੋਂ ਤੰਗ ਜੇ ਨਾ, ਅਸੀਂ ਉੱਦਾਂ ਕਿਤੇ ਚੱਲ ਜਾਂਦੇ ਹਾਂ, ਉਹ ਸਾਨੂੰ ਨਾ ਫਸਾ ਦਿਓ ਉੱਥੇ।
ਇੱਦਾਂ ਹੀ ਕਰੋ, ਤੁਸੀਂ ਗੱਲ ਕਰੋ ਜਾ ਕੇ ਸੁਖਜਿੰਦਰ ਨਾਲ, ਆਪੇ ਉਹ ਸਮਝਾਊ ਇਹਨੂੰ। ਇਹਨੇ ਨਾ ਸਾਰਿਆਂ ਨੂੰ ਫਸਾ ਦੇਣਾ ਜੇ।
ਚੱਲ ਮੈਂ ਜਾਂਦਾ। ਆਹੋ ਠੀਕ ਆ, ਤੂੰ ਨਾ ਗੱਲ ਕਰੀ।
ਮੈਨੂੰ ਤਾਂ ਇਹਦੀ ਸਮਝ ਨਹੀਂ ਆਉਣ ਡਈ, ਇਹਦਾ ਦਿਮਾਗ ਖਰਾਬ ਹੋ ਗਿਆ। ਹਾਂ, ਬੜਾ ਖਾਨਾ।
ਆਜੋ ਭਾਜੀ ਬੈਠੋ।
ਮੈਂ ਚੱਲਿਆ ਉਧਰ ਮਾਸੀ ਵਾਲੀ।
ਅੱਛਾ।
ਮੈਂ ਜਾਂਦਾ ਤੁਹਾਨੂੰ ਮਿਲ ਹੀ ਜਾਂਦਾ।
ਤਾਂ ਵਧੀਆ ਕੀਤਾ ਗਾ, ਤੁਹਾਡਾ ਘਰ ਵਾ, ਜਦੋਂ ਮਰਜ਼ੀ ਆਓ ਤੁਸੀਂ।
ਹਾਂਜੀ। ਨਹੀਂ ਨਹੀਂ, ਸਤਿ ਸ਼੍ਰੀ ਅਕਾਲ।
ਆ ਲਓ ਪਾਣੀ ਲਓ। ਮੇਰੀ ਵੀ ਨਾ ਹੁਣੇ ਜੇ ਮੁਖਤਿਆਰ ਭਾਈ ਨਾਲ ਗੱਲ ਹੋਣ ਡਈ ਸੀ।
ਅੱਛਾ।
ਮੈਂ ਸੋਚਣ ਡਿਆ ਸੀਗਾ ਵੀ ਇਦਾਂ ਗੱਲ ਨਹੀਂ ਗੀ ਬਣਨੀ ਤੇ ਥੋੜ੍ਹੇ ਬਹੁਤੇ ਪੈਸੇ ਦੇ ਕੇ ਆਈਏ ਜ਼ਰੂਰ ਪੁਲਿਸ ਵਾਲਿਆਂ ਨੂੰ।
ਤੁਸੀਂ ਪੈਸਿਆਂ ਦੀ ਗੱਲ ਕਰਨ ਡੇ ਹੋ ਤੇ ਬਾਅਦ ਚ ਬਲਜੀਤ ਕਹੂਗਾ ਤੁਸੀਂ ਪੈਸੇ ਕਿਉਂ ਦਿੱਤੇ ਆ? ਉਹਨਾਂ ਸਿੱਧਾ ਮਨਾ ਕੀਤਾ ਸੀ ਕਿ ਪੈਸੇ ਨਹੀਂ ਇਹ ਦੇਣੇ।
ਗੱਲ ਤੇ ਭਾਜੀ ਠੀਕ ਹੈ ਤੁਹਾਡੀ, ਬਲਜੀਤ ਭਾਜੀ ਨੇ ਕੁਛ ਨਹੀਂ ਗਾ ਕਹਿਣਾ ਸਾਨੂੰ, ਅਸੀਂ ਕਿਹੜਾ ਕੋਈ ਗਲਤ ਕੰਮ ਕਰਨਾ ਵਾ। ਮੈਨੂੰ ਪਤਾ ਵਾ ਨਾ, ਕਈ ਵਾਰੀ ਕੀ ਹੁੰਦਾ ਪੁਲਿਸ ਵਾਲੇ ਕੰਮ ਇਦਾਂ ਨਹੀਂ ਕਰਕੇ ਦਿੰਦੇ, ਕਈ ਵਾਰੀ ਕੀ ਬਹੁਤੀ ਵਾਰੀ ਹੁੰਦਾ ਵਾ। ਤੇ ਆਪਾਂ ਇਦਾਂ ਕਰਦੇ ਹਾਂ, ਥੋੜ੍ਹੇ ਬਹੁਤੇ ਪੈਸੇ ਲੈਨੇ ਪਹਿਲਾਂ ਤੇ ਆਹ ਘਰ ਫੋਲ ਕੇ ਆਈਏ ਇਹਨਾਂ ਦੇ, ਵੇਖ ਕੇ ਆਈਏ ਵੀ ਉੱਥੇ ਕੋਈ ਰਹਿਣ ਡਿਆ ਕਿ ਨਹੀਂ ਰਹਿਣ ਡਿਆ, ਤੇ ਫੇਰ ਜਾਵਾਂਗੇ ਥਾਣੇ, ਉੱਥੇ ਉਹਨਾਂ ਨੂੰ ਕਹਾਂਗੇ ਭਰਾ ਜੋ ਤੁਸੀਂ ਸੇਵਾ ਲੈਣੀ ਲੈ ਲਓ ਸਾਡੇ ਕੋਲ ਤੇ ਸਾਡਾ ਕੰਮ ਕਰ ਦਿਓ ਬਸ।
ਵੇਖ ਲਓ ਕਿੱਦਾਂ ਦਾ ਟਾਈਮ ਆ, ਸਭ ਕੁ ਸਾਨੂੰ ਪਤਾ ਵਾ ਵੀ ਸੱਚਾਈ ਕੀ ਆ, ਤੇ ਸੱਚ ਦੇ ਸਾਹਮਣੇ ਲਿਆਉਣ ਲਈ ਨਾ ਸਾਨੂੰ ਪੈਸੇ ਲੋੜ ਪੈਣ ਡਈ ਆ।
ਕੀ ਕਰਨਾ ਭਾਜੀ, ਹੁਣ ਟਾਈਮ ਹੀ ਇਹੋ ਜਿਹਾ ਵਾ। ਪਰ ਮੈਂ ਤੇ ਇਹੋ ਚਾਹੁੰਦਾ ਵੀ ਚੱਲ ਭਾਵੇਂ ਪੈਸੇ ਦੇ ਕੇ ਹੀ ਹੋ ਜੇ ਨਾ, ਇਹ ਕੰਮ ਹੋ ਜੇ।
ਚਲੋ ਕੋਈ ਗੱਲ ਨਹੀਂ, ਚੱਲਦੇ ਆ ਫਿਰ, ਫੇਰਾ ਤੇ ਮਾਰ ਕੇ ਆਈਏ, ਵੇਖ ਕੇ ਤੇ ਆਈਏ, ਘਰ ਤਾਂ ਨਹੀਂ ਰਹਿਣ ਡੇ ਕਿਤੇ।
ਕੋਈ ਨਹੀਂ, ਚਾਹ ਪੀ ਕੇ ਤੇ ਫਿਰ ਚੱਲਦੇ, ਤੁਸੀਂ ਪਾਣੀ ਪੀਓ।
ਉਹ ਨਹੀਂ, ਚਾਹ ਰਹਿਣ ਦਿਓ ਤੁਸੀਂ, ਪਾਣੀ ਪੀ ਕੇ ਚੱਲਦੇ ਆਪਾਂ।
ਚਲੋ ਫਿਰ ਇਦਾਂ ਕਰਦੇ ਹਾਂ, ਮੈਂ ਜਾਣਾ ਰੁਪਿੰਦਰ ਹੁਣਾਂ ਘਰ ਤੇ ਤੁਸੀਂ ਹੋ ਗਿਆ ਉਹਦੀ ਮਾਸੀ ਘਰੋਂ, ਤੇ ਫਿਰ ਮੁੜ ਕੇ ਇੱਥੇ ਹੀ ਮਿਲਾਂਗੇ।
ਠੀਕ ਆ।
ਹੈਂ।
ਠੀਕ ਹੈ।
ਹਾਂ।
ਮੈਂ ਤਾਂ ਨਾ ਬਸ ਦਾਅ ਹੀ ਲਾਉਣ ਡਿਆ, ਜਦੋਂ ਮੇਰਾ ਦਾਅ ਲੱਗ ਗਿਆ ਨਾ ਤੇ ਮੈਂ ਨਿਕਲ ਜਾਣਾ। ਮੈਂ ਇਹਨਾਂ ਨੂੰ ਥੋੜ੍ਹਾ ਵੇਖਣਾ ਵੀ ਕੀ ਕਰਨ ਡੇ ਆ। ਇਹਨਾਂ ਦੇ ਫਸਣਾ ਫਸਣਾ ਨਾਲ ਮੈਨੂੰ ਫਸਾਉਣਾ, ਸਾਰੀ ਉਮਰ ਜੇਲ੍ਹ 'ਚ ਲੰਘ ਜਾਣੀ ਆ। ਵੇਖ ਤਾਂ ਜਦੋਂ ਦਾਅ ਲੱਗ ਗਿਆ ਨਿਕਲ ਜਾਂਗੇ।
ਸੁਖਜਿੰਦਰ,
ਆਜੋ ਭਾਜੀ, ਬਹਿ ਜਾਓ।
ਉਹ ਮੈਂ ਤੇਰੇ ਨਾਲ ਕਰਨੀ ਸੀ ਗੱਲ ਇੱਕ।
ਹਾਂਜੀ ਹਾਂਜੀ ਦੱਸੋ।
ਉਹ ਭਰਾਵਾ, ਜੇ ਤੁਸੀਂ ਸਾਡੇ ਤੋਂ ਤੰਗ ਜੇ ਨਾ, ਅਸੀਂ ਲੈਨੇ ਸਮਾਨ ਆਪਣਾ ਤਾਂ ਅਸੀਂ ਨਿਕਲ ਜਾਈਏ।
ਉਹ ਕੀ ਗੱਲ ਹੋਈ ਆ ਭਾਜੀ, ਤੁਸੀਂ ਦੱਸੋ ਸਹੀ।
ਉਹ ਰਮਨ ਪਤਾ ਕਿੱਦਾਂ ਦੀਆਂ ਗੱਲਾਂ ਕਰਦੀ ਆ।
ਕੀ ਕਹਿੰਦੀ ਆ?
ਉਹ ਤਾਂ ਕਹਿੰਦੀ ਆ ਮੈਂ ਸੰਦੀਪ ਦੇ ਨਾਲ ਹੀ ਉੱਥੇ ਚੱਲ ਜਾਣਾ ਅੰਦਰ।
ਉਹ ਭਾਜੀ, ਤੁਸੀਂ ਉਹਦੀਆਂ ਗੱਲਾਂ 'ਚ ਆਉਂਦੇ, ਉਹਦਾ ਦਿਮਾਗ ਖਰਾਬ ਹੋ ਗਿਆ ਵਾ। ਮੈਨੂੰ ਵੀ ਉਹ ਗੱਲਾਂ ਕਰੀ ਜਾਂਦੀ ਮੇਰੇ ਨਾਲ ਵੀ।
ਉਹ ਭਰਾਵਾ, ਇਹਨੇ ਫਸਾ ਦੇਣਾ ਸੀ ਸਾਨੂੰ।
ਉਹ ਭਾਜੀ, ਤੁਸੀਂ ਡਰੋ ਨਾ, ਬੇਫਿਕਰੇ ਬੈਠੇ ਰਹੋ। ਜਦੋਂ ਮੈਂ ਹੈਗਾ ਫੇਰ ਕਾਹਦੀ ਗੱਲ ਵਾ।
ਉਹ ਭਾਜੀ, ਅਸੀਂ ਤੇ ਤੁਹਾਡੇ ਨਾਲ ਤਾਂ ਰਲੇ ਹਾਂ ਵੀ ਇਕੱਠੇ ਕਿਤੇ ਕਰਾਂਗੇ ਕੋਈ ਹੱਲ, ਤੇ ਜੇ ਇਹੋ ਕੰਮ ਕਰਨਾ ਸਾਨੂੰ ਹੱਥ ਕੜੀਆਂ ਲਵਾਉਣੀਆਂ ਵਾ, ਉਹ ਭਰਾਵਾ ਸਾਨੂੰ ਹੁਣ ਵੀ ਦੱਸ ਦਿਓ, ਅਸੀਂ ਨਿਕਲ ਜਾਈਏ ਇੱਥੋਂ।
ਭਾਜੀ, ਇਹ ਨਾ ਕੱਲ੍ਹ ਫੋਨ ਕਰਦੇ ਲੱਗੀ ਸੀ, ਮੈਨੂੰ ਨਹੀਂ ਪਤਾ ਵੀ ਸੰਦੀਪ ਨੂੰ ਕਰਨ ਲੱਗੀ ਕਿ ਜਾਂ ਪੁਲਿਸ ਨੂੰ। ਉਹ ਤਾਂ ਮੈਂ ਮੌਕੇ 'ਤੇ ਚੱਲ ਕੇ ਇਹਦੇ ਕੋਲ ਖੋਹ ਲਿਆ। ਜੇ ਮੈਂ ਨਾ ਖੋਹੰਦਾ ਨਾ ਤੇ ਇਹਨੇ ਭਾਜੀ ਉਡਾ ਦੇਣਾ ਸੀ ਸਾਨੂੰ। ਇਹਦਾ ਦਿਮਾਗ ਖਰਾਬ ਹੋ ਗਿਆ ਵਾ, ਪਤਾ ਨਹੀਂ ਕੀ ਸੋਚਦੀ ਰਹਿੰਦੀ ਹੈ ਵੀ ਕੀ ਕਰਨਾ ਤੇ ਕੀ ਨਹੀਂ। ਬਾਕੀ ਭਾਜੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਦਾ ਪੂਰਾ ਧਿਆਨ ਰੱਖਦਾ ਵਾਂ ਵੀ ਇਹ ਕੀ ਕਰਦੀ ਫਿਰਦੀ ਹੈ। ਠੀਕ ਆ ਨਾ, ਬੇਫਿਕਰੇ ਰਹੋ ਤੁਸੀਂ।
ਭਾਜੀ, ਮੈਂ ਤਾਂ ਕਹਿੰਦਾ ਹੋਰ ਕੰਮ ਕਰੀਏ, ਵਕੀਲ ਲੱਭ ਲਈਏ ਕੋਈ ਵਧੀਆ ਜਿਹਾ, ਤੇ ਮੈਂ ਕਹਿੰਦਾ ਬਚ ਜਾਂਗੇ ਥੋੜ੍ਹਾ ਬਹੁਤਾ, ਕਿਤੇ ਜ਼ਮਾਨਤ ਕਰਾ ਲਈਏ ਬਾਹਰੇ ਬਾਹਰ।
ਹਾਂਜੀ ਦੱਸੋ। ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਇਹ ਵੀ ਕੰਮ ਕਰ ਲੈਂਦੇ ਆ। ਪਰ ਗੱਲ ਵਾ ਭਾਜੀ, ਹੁਣ ਦਿਨੇ ਹੀ ਨਿਕਲ ਨਹੀਂ ਸਕਦੇ, ਇਹ ਇਹੋ ਕਿਤੇ ਰਾਤ ਬਰਾਤੇ ਕਿਸੇ ਵਕੀਲ ਨੂੰ ਮਿਲਣਾ ਵਾ। ਗੱਲ ਤੁਹਾਡੀ ਵਾਕਿਆ ਹੀ ਸਹੀ ਆ।
ਭਾਜੀ, ਜੋ ਵੀ ਕਰਨਾ ਨਾ ਛੇਤੀ ਕਰੋ, ਇਹ ਤੋਂ ਖਲਾਸੀ ਕਰਾਈਏ।
ਚਲੋ ਕੋਈ ਗੱਲ ਨਹੀਂ, ਮੈਂ ਕਰਦਾ ਰਮਨ ਨਾਲ ਵਿਚਾਰ।
ਆਹੋ, ਕਰਿਓ ਵਿਚਾਰ ਫਿਰ।
ਹਾਂ, ਇਹ ਆਪਣੇ ਕੰਮ ਨੂੰ ਪਏ ਆ, ਮੈਂ ਆਪਣੇ ਨੂੰ ਪਿਆ ਵਾਂ। ਜਦੋਂ ਮੇਰਾ ਦਾਅ ਲੱਗ ਗਿਆ ਮੈਂ ਨਿਕਲ ਜਾਣਾ, ਮੈਂ ਤੁਹਾਡੇ ਵੱਲ ਥੋੜ੍ਹਾ ਵੇਖਣਾ ਵਾ। ਉੱਥੇ ਰੋਟੀਆਂ ਕਿੰਨੇ ਖਾਣੀਆਂ ਜੇਲ੍ਹ ਦੀਆਂ, ਤੁਸੀਂ ਆਪੇ ਖਾਓ ਤਿੰਨੇ ਜਣੇ, ਖਾਓ ਨਾ ਖਾਓ। ਹਾਂ, ਕੰਮ ਛੱਡ, ਇੱਧਰ ਗੱਲ ਸੁਣ ਮੇਰੀ।
ਆਹ ਕੀ ਹੋਇਆ ਵਾ? ਰੋਟੀ ਤਾਂ ਖਾ ਲਓ, ਰੋਟੀ ਬਣਾਈ ਆ।
ਤੂੰ ਜਿਹਨੂੰ ਨਹੀਂ ਉਹਨੂੰ ਕਹੀ ਜਾਣ ਡਈ ਮੈਂ ਸੰਦੀਪ ਕੋਲ ਚੱਲ ਜਾਣਾ, ਚਲਾ ਤੈਨੂੰ ਮੈਂ ਉੱਥੇ ਛੱਡ ਕੇ ਆਵਾਂ।
ਆਹ ਮੈਂ ਕਿਹਨੂੰ ਕਿਹਾ ਵਾ? ਗੱਲ ਤਾਂ ਸੁਣ ਲਓ ਮੇਰੀ, ਆਵਾਜ਼ ਬਾਹਰ ਤੱਕ ਜਾਣੀ ਆ। ਤੜਫਣ ਕਿਉਂ ਡੈ ਪਏ ਜੇ? ਫਿਰ ਵੀ ਮੇਰੀ ਧੀ ਆ, ਦੁੱਖ ਆਉਂਦਾ ਜੇ, ਕੀ ਕਰਾਂ ਮੈਂ?
ਉਹ ਤੈਨੂੰ ਤੇ ਦੁੱਖ ਆਉਂਦਾ ਤੇ ਉਹਨੂੰ ਤਾਂ ਆਇਆ ਨਾ, ਉਹਨੇ ਤਾਂ ਜਾਣ ਲੱਗੀ ਨੇ ਇੱਕ ਵਾਰੀ ਨਹੀਂ ਵੇਖਿਆ ਵੀ ਮੇਰਾ ਮਾਂ ਪਿਓ ਆ, ਮੈਂ ਜਾਵਾਂ ਕਿ ਨਾ ਜਾਵਾਂ।
ਕੀ ਕਰਾਂ, ਜੰਮ ਪਾਲ ਕੇ ਏਡੇ ਕੀਤੇ ਆ, ਮਾਵਾਂ ਨੂੰ ਦੁੱਖ ਹੁੰਦਾ ਹੀ ਆ। ਤੁਸੀਂ ਆਣ ਕੇ ਮੇਰੇ ਦੁਆਲੇ ਚੜ ਜਾਂਦੇ ਜੇ।
ਤਾਂ ਜੇ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਉਹਨੂੰ ਜੰਮਿਆ ਪਾਲਿਆ, ਤੈਨੂੰ ਉਹਦੇ ਲਾਗੇ ਛੱਡ ਆਉਣਾ, ਤੈਨੂੰ ਵਾਹਵਾ ਹੀ ਜਾਉਣ ਡਿਆ ਦਾ।
ਮੈਂ ਕੱਲੀ ਨਹੀਂ ਜਾਂਦੀ, ਤੁਹਾਨੂੰ ਸਾਰਿਆਂ ਨੂੰ ਨਾਲ ਹੀ ਖੜੂੰਗੀ ਜਿੱਦਣ ਗਈ। ਚੰਗਾ,
ਅਸੀਂ ਤੇ ਇੱਕ ਵਾਰੀ ਵੀ ਨਹੀਂ ਨਾਂ ਲਿਆ ਉਹਦਾ।
ਤੁਹਾਨੂੰ ਕੀ ਲੋੜ ਵਾ ਨਾਂ ਲੈਣ ਦੀ?
ਹਾਂ,
ਤੁਸੀਂ ਨਾ ਨਾਂ ਲਿਓ।
ਨਾ ਨਾ ਲਿਓ, ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਆ, ਸੰਦੀਪ ਕੋ ਜਾਣਾ, ਸੰਦੀਪ ਕੋ ਜਾਣਾ। ਕਦੀ ਕਹਿੰਦੀ ਮੈਨੂੰ ਰੁਪਿੰਦਰ ਚੰਬੜ ਗਈ। ਤੂੰ ਤਾਂ ਖਰੇ ਸ਼ਦੈਣ ਹੋ ਗਈ ਮੈਨੂੰ ਲੱਗਦਾ।
ਮੈਂ ਹੋ ਗਈ ਆ, ਜਾਣ ਦੋ ਗੱਲ। ਉਹ ਮੈਂ ਸੌਦੇ ਦੀ ਲਿਸਟ ਬਣਾਈ ਆ, ਜਾਂ ਮੈਨੂੰ ਸੌਦਾ ਲਿਆ ਦੋ। ਰੋਟੀ ਤੇ ਬੁਰਕੀ ਖਾਣੀ ਕਿ ਨਹੀਂ? ਮੈਨੂੰ ਇੱਥੇ ਰਸੋਈ 'ਚ ਕੱਖ ਨਹੀਂ ਲੱਭਣ ਡਿਆ।
ਚਲਾ ਫੜਾ ਮੈਨੂੰ, ਕਿੱਥੇ ਰੱਖੀ ਆ?
ਹਾਏ ਹਾਏ, ਇਹ ਤੇ ਖਿਜੇ ਖਪੇ ਆਏ ਆ। ਇਹਨਾਂ ਨੂੰ ਕਿਹਨੇ ਦੱਸਤਾ ਵੀ ਆਹ ਗੱਲ ਕਹਿਣ ਡਈ ਆ? ਆਣ ਕੇ ਮੇਰੇ ਦੁਆਲੇ ਹੀ ਹੋ ਗਏ ਆ। ਸਾਰੇ ਜਾਣੇ ਨਾ ਮੇਰੇ ਤੋਂ ਅੱਕੇ ਪਏ ਆ, ਪਰ ਮੇਰਾ ਇਸ ਘਰ ਵਿੱਚ ਦਿਲ ਨਹੀਂ ਲੱਗਣ ਡਿਆ। ਪਤਾ ਨਹੀਂ ਕਿਉਂ ਇਹ ਘਰ ਵੱਢਣ ਖਾਣ ਨੂੰ ਪੈਣ ਡਿਆ ਮੈਨੂੰ।
ਜੋਤ,
ਹਾਂਜੀ।
ਨਿਬੜਿਆ ਕੰਮ ਕਿ ਨਹੀਂ ਅਜੇ?
ਹਾਂਜੀ, ਨਿਬੜ ਚੱਲਿਆ ਬਸ।
ਮੈਂ ਕਿਹਾ ਉਹ ਦਲਜੀਤ ਭਾਜੀ ਕਹਿੰਦੇ ਚਾਹ ਨਹੀਂ ਗੀ ਮੈਂ ਪੀਣੀ, ਤੇ ਤੁਸੀਂ ਚਾਹ ਦਾ ਹੁਣ ਨਾ ਕਰਿਓ, ਤੇ ਅਸੀਂ ਹੋ ਕੇ ਆ ਗਏ।
ਅੱਛਾ।
ਮੈਂ ਰੁਪਿੰਦਰ ਪਿੰਡ ਚੱਲਿਆ ਵਾਂ ਤੇ ਉਹ ਮਾਸੀ ਪਿੰਡ ਚੱਲੇ ਆ।
ਚਾਹ ਤੇ ਬਣ ਚੱਲੀ ਸੀ ਤੇ ਤੜਕਾ ਵੀ ਲੱਗ ਚੱਲਿਆ।
ਉਹ ਨਹੀਂ, ਲੇਟ ਹੋ ਜਾਣਾ ਕੰਮ, ਉੱਥੋਂ ਆ ਕੇ ਮੁੜ ਕੇ ਅਸੀਂ ਥਾਣੇ ਵੀ ਜਾਣਾ ਵਾ। ਉਹ ਤੁਹਾਨੂੰ ਦੱਸੀ ਨਾ ਗੱਲ ਪੈਸਿਆਂ ਵਾਲੀ, ਉਹ ਵੀ ਕੰਮ ਕਰਕੇ ਆਉਣਾ।
ਹੂੰ ਹੂੰ। ਚਲੋ ਕੋਈ ਨਹੀਂ, ਵੇਖ ਲਓ, ਆਰਾਮ ਨਾਲ ਜਾਇਓ।
ਠੀਕ ਹੈ?
ਹੈਂ।
ਨਹੀਂ, ਆਰਾਮ ਨਾਲ ਜਾਵਾਂਗੇ। ਤੁਸੀਂ ਮੰਮੀ ਦਾ ਧਿਆਨ ਰੱਖਿਓ ਤੇ ਜੇ ਪੁੱਛਣਗੇ ਨਾ ਤਾਂ ਦੱਸਿਓ ਨਾ ਵੀ ਕਿੱਥੇ ਗਏ, ਠੀਕ ਹੈ?
ਹਾਂਜੀ।
ਫਿਰ ਉਹਨਾਂ ਟੈਨਸ਼ਨ ਕਰਨੀ ਮੁੜ ਕੇ।
ਠੀਕ ਹੈ। ਕੋਈ ਨਹੀਂ, ਤੁਸੀਂ ਠੀਕ।
ਆਹ ਤੁਸੀਂ ਕਰੋ ਕੰਮ, ਕੋਈ ਨਹੀਂ ਹੈ, ਕਰੋ ਤੁਸੀਂ। ਠੀਕ।
ਚੱਲ ਇਹ ਆ ਵੀ ਹੁਣ ਕੰਮ ਜਿਹੜਾ ਵਾ ਨਾ ਸਿਰੇ ਲੱਗ ਜੇ। ਜਿੰਨੀ ਭੱਜ ਦੌੜ ਇਹ ਕਰਨ ਡੇ ਆ ਨਾ, ਸਾਰਾ ਕੁਝ ਸਾਡੇ ਕੋਲ ਹੁੰਦਿਆਂ ਹੋਇਆਂ ਵੀ ਫਿਰ ਵੀ ਅਸੀਂ ਤਰਲੇ ਮਾਰਨ ਡੇ ਆ। ਰੁਪਿੰਦਰ ਨੂੰ ਹੁਣ ਇਨਸਾਫ ਮਿਲ ਜੇ, ਬਸ ਇਸੇ ਚੀਜ਼ ਦੀ ਆਸ ਵਾ।
ਇੱਥੇ ਤਾਂ ਅਜੇ ਵੀ ਜਿੰਦਰਾ ਵੱਜਾ ਵਾ। ਮੇਰੇ ਹਿਸਾਬ ਨਾਲ ਤਾਂ ਇੱਥੇ ਨਹੀਂ ਆਏ ਹੈਗੇ। ਗੱਡੀ ਵੀ ਨਹੀਂ ਗਈ ਹੈਗੀ ਘਰ। ਜੇ ਹੁੰਦੇ ਇੱਥੇ ਤੇ ਕੋਈ ਨਾ ਕੋਈ ਤੇ ਬਦਲਾਅ ਹੋਣਾ ਹੀ ਨਾ। ਉੱਥੇ ਉੱਥੇ ਹੀ ਸਮਾਨ ਪਿਆ, ਸਾਰਾ ਕੁਝ ਉਦਾਂ ਹੀ ਆ। ਚੱਲ ਵੇਖਣਾ ਭਲਾ ਇੱਥੋਂ ਕਿਸੇ ਨੂੰ ਪੁੱਛਣਾ ਵੀ ਭਲਾ ਵੇਖਿਆ ਤਾਂ ਨਹੀਂ ਕਿਸੇ ਨੇ ਇਹਨਾਂ ਨੂੰ।
ਰਮਨ, ਮੇਰੀ ਗੱਲ ਸੁਣ ਲਾ, ਹੁਣ ਕੋਈ ਗੱਲ ਨਾ ਕਰੀ, ਠੀਕ ਆ ਕਿ ਨਹੀਂ? ਅਗਲਿਆਂ ਨੇ ਇਹੋ ਗੱਲ ਕਹਿਣੀ ਆ ਵੀ ਖਰੇ ਰੋਟੀ ਖਵਾਲਣ ਦੇ ਮਾਰੇ ਤੇ ਗੱਲਾਂ ਕਰਦੇ ਆ।
ਨਹੀਂ ਕਰਦੀ ਕੋਈ ਗੱਲ।
ਤੇ ਮੇਰੀ ਗੱਲ ਸੁਣ ਲਾ, ਮੈਂ ਹੁਣ ਚੱਲਿਆ ਈ ਓ ਤੇ ਆਹ ਦਰਵਾਜ਼ਾ ਬੰਦ ਕਰ ਲਈ।
ਕੋਈ ਨਹੀਂ, ਕਰ ਲੈਣੀ।
ਚੰਗਾ, ਮੈਂ ਮੂੰਹ ਬੰਨ੍ਹਣਾ ਮਾੜਾ ਜਿਹਾ, ਕੋਈ ਵੇਖ ਹੀ ਨਾ ਲਏ। ਚੱਲ ਕਰ ਲਾ ਬੰਦ।
ਇਹ ਤੇ ਕਹੀ ਜਾਣ ਡਏ ਆ ਵੀ ਫਿਕਰ ਨਾ ਕਰ, ਪਰ ਮੈਨੂੰ ਸੰਦੀਪ ਦੀ ਨਾ ਬੜੀ ਫਿਕਰ ਹੋਣ ਡਈ ਆ। ਮੇਰਾ ਤਾਂ ਇਰਾਦਾ ਬਣ ਡਿਆ ਵਾ ਕਿਹੜਾ ਵੇਲਾ ਹੋਵੇ ਉਹਦੇ ਲਾਗੇ ਚਲ ਜਾ, ਜਿਹੜੀਆਂ ਇੱਥੇ ਡਰਾਉਣੀਆਂ ਆਵਾਜ਼ਾਂ ਆਉਣ ਡਈਆਂ ਨਾ ਉਹ ਤਾਂ ਨਾ ਸੁਣਨ ਨੂੰ ਮਿਲਣ।
ਹੋਰ ਭਾਈ ਠੀਕ ਠਾਕ ਜੀ?
ਠੀਕ ਠਾਕ ਭਾਜੀ।
ਮੈਂ ਕਿਹਾ ਤੁਹਾਡੇ ਲਾਗੇ ਜਿਹੜਾ ਘਰ ਵਾ ਲਵਲੀ ਕਾ, ਇੱਥੇ ਵੇਖਿਆ ਨਹੀਂ ਕਿਤੇ ਕਿਸੇ ਨੂੰ ਆਉਂਦੇ ਜਾਂਦੇ?
ਹਾਂਜੀ। ਨਹੀਂ ਨਹੀਂ ਭਾਜੀ, ਮੈਂ ਨਹੀਂ ਵੇਖਿਆ।
ਨਹੀਂ ਵੇਖਿਆ?
ਨਾ ਨਾ ਨਾ।
ਚਲੋ ਜੇ ਲੱਗੂਗਾ ਨਾ ਪਤਾ ਕੁਛ ਤੇ ਮੈਨੂੰ ਦੱਸਿਓ ਮਾੜਾ ਜਿਹਾ।
ਹਾਂਜੀ।
ਹੈਂ?
ਠੀਕ ਹੈ ਜੀ, ਆ ਜਾਓ, ਬਹਿ ਜਾਓ।
ਨਹੀਂ ਬਸ ਮੈਂ ਵੇਖ ਲਾਂ ਮਾੜਾ ਜਿਹਾ।
ਠੀਕ।
ਮੈਨੂੰ ਤਾਂ ਲੱਗਦਾ ਵਾ ਵੀ ਇੱਥੇ ਹੈ ਹੀ ਨਹੀਂਗੇ। ਜੇ ਹੁੰਦੇ ਤੇ ਫਿਰ ਕੋਈ ਨਾ ਕੋਈ ਚੀਜ਼ ਤੇ ਦਿਖ ਹੀ ਜਾਂਦੀ ਆ। ਨਾ ਇੱਥੇ ਗੱਡੀ ਆ, ਨਾ ਕੋਈ ਹੋਰ ਚੀਜ਼ ਵਾ। ਮੈਨੂੰ ਲੱਗਦਾ ਆਪਣਾ ਟਿਕਾਣਾ ਬਦਲ ਗਏ ਆ, ਕਿਤੇ ਹੋਰ ਚਲ ਗਏ ਨੇ। ਤੇਰਾ ਭਲਾ ਹੋ ਜੇ, ਵੇਖਿਆ ਮੇਰਾ ਸ਼ੱਕ ਫਿਰ ਸਹੀ ਨਿਕਲਿਆ ਨਾ। ਪੱਕਾ ਇਹ ਘਰ 'ਚ ਹੀ ਆ ਸਰ ਜਣੇ। ਇੱਕ ਵਾਰੀ ਵੇਖਣਾ ਭਲਾ ਕਿ ਬਾਕੀ ਕਿਹੜੇ ਕਿਹੜੇ ਜੀ ਆ ਇੱਥੇ।